ਸਾਰਿਆਂ ਨੂੰ ਜੈ ਮਸੀਹ ਕੀ। ਮਸੀਹ SATINDER MANN MINISTRY ਦੇ ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ। ਔਰ ਕਲੀਸਿਆ, ਅਸੀਂ ਜਾਣਦੇ ਹਾਂ ਇਸ ਸਿਸਟਰ ਦੀ ਗਵਾਹੀ ਨੂੰ ਸੁਣਦੇ ਹਾਂ, ਜੋ ਇਹ ਸਿਸਟਰ ਸੰਡੇ ਚਰਚ ਜਾਣਾ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੇ, ਕਿਉਂਕਿ ਇੱਕ ਸਿਸਟਰ ਜੋ ਬਚਪਨ ਤੋਂ ਬੌਰਨ ਕ੍ਰਿਸਚਨ ਨੇ। ਔਰ ਸੁਣਦੇ ਹਾਂ ਪਰਮੇਸ਼ਰ ਦੀ ਗਵਾਹੀ ਨੂੰ। ਸਿਸਟਰ ਜੀ, ਜੈ ਮਸੀਹ ਕੀ।
ਜੈ ਮਸੀਹ ਕੀ ਬ੍ਰਦਰ ਜੀ, ਸਾਰਿਆਂ ਨੂੰ ਜੈ ਮਸੀਹ ਕੀ, ਵੀਡੀਓ ਦੇਖਣ ਵਾਲਿਆਂ ਨੂੰ। ਤੋ ਮੇਰਾ ਵਿਸ਼ਵਾਸ ਹੈ ਕਿ ਜਿੰਨੇ ਜਾਣੇ ਵੀਡੀਓ ਦੇਖਣਗੇ, ਪਰਮੇਸ਼ਰ ਦੀ ਹਜ਼ੂਰੀ ਦੇ ਵੱਲੋਂ ਬਹੁਤ ਸਾਰੀ ਬਰਕਤ ਲੈਣਗੇ। ਤੋ ਮੇਰੀ ਗਵਾਹੀ ਕੁਝ ਇਸ ਤਰ੍ਹਾਂ ਆ ਕਿ ਮੈਂ ਸ਼ੁਰੂ ਤੋਂ ਬੋਰਨ ਕ੍ਰਿਸਚਨ ਆ ਔਰ ਮੇਰੀ ਲਾਈਫ ਬਹੁਤ ਸਾਰੇ ਹਾਲਾਤਾਂ ਵਿੱਚ ਸੀ ਔਰ ਹਾਲਾਤਾਂ ਦੇ ਕਾਰਨ ਮੈਂ ਬਹੁਤ ਸਾਰਾ ਬਿਮਾਰ ਵੀ ਰਹਿੰਦੀ ਸੀ ਔਰ ਬਿਮਾਰੀ ਦੇ ਕਾਰਨ ਬਹੁਤ ਸਾਰੀ ਗਰੀਬੀ ਹੀ ਘਰ ਦੇ ਵਿੱਚ, ਬਹੁਤ ਸਾਰੇ ਹਾਲਾਤ ਸੀ। ਔਰ ਇੱਕ ਦਿਨ ਪਰਮੇਸ਼ਰ ਦੇ ਦਾਸ ਸਤਿੰਦਰ ਮਾਨ ਜੀ ਮੈਨੂੰ ਜਲੰਧਰ ਦੇ ਵਿੱਚ ਮਿਲੇ ਔਰ ਉਹਨਾਂ ਨੇ ਇੱਕ ਵਰਡ ਦਿੱਤਾ ਮੈਨੂੰ, ਅਹ ਵਿਸ਼ਵਾਸ ਦਾ ਵਰਡ ਦਿੱਤਾ, ਪੋਜ਼ਿਟਿਵ ਸਿੱਖਿਆ ਦਿੱਤੀ। ਔਰ ਮੈਂ ਆਪਣੇ ਹਾਲਾਤਾਂ ਬਾਰੇ ਉਹਨਾਂ ਨਾਲ ਗੱਲ ਕੀਤੀ ਕਿ ਪਾਸਟਰ ਜੀ, ਮੇਰੇ ਜੀਵਨ ਦੇ ਵਿੱਚ ਬਹੁਤ ਸਾਰੇ ਹਾਲਾਤ ਆ। ਔਰ ਉਹਨਾਂ ਨੇ ਵਿਸ਼ਵਾਸ ਸਿਖਾਇਆ ਕਿ ਤੁਸੀਂ ਪੋਜ਼ਿਟਿਵ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਲਓ ਔਰ ਹਾਲਾਤ ਨਹੀਂ ਦੇਖਣਾ, ਹਾਲਾਤ ਦੇ ਉਲਟ ਦੇਖਣਾ ਆ, ਦੇਖੋ ਕਿ ਉਹ ਹਾਲਾਤ ਖਤਮ ਹੋ ਚੁੱਕਾ ਆ। ਔਰ ਇਸੇ ਤਰ੍ਹਾਂ ਮੈਂ ਆਪਣੇ ਜਦੋਂ ਘਰ ਆਈ ਜਲੰਧਰ ਤੋਂ, ਤੋਂ ਘਰ ਆਉਣ ਤੋਂ ਬਾਅਦ ਵਿੱਚ ਮੈਨੂੰ ਕਾਫੀ ਬੁਖਾਰ ਸੀ। ਔਰ ਸਾਡੇ ਕ੍ਰਿਸਚਨਾਂ ਦੇ ਵਿੱਚ ਇੱਕ ਅ, ਆਦਤ ਹੁੰਦੀ ਆ ਕਿ ਜਦੋਂ ਵੀ ਕੋਈ ਹਾਲਾਤ ਆਉਂਦਾ ਆ ਤਾਂ ਹਮੇਸ਼ਾ ਦਾਸ ਨੂੰ ਫੋਨ ਕਰਦੇ ਨੇ। ਔਰ ਮੈਂ ਵੀ ਇਦਾਂ ਹੀ ਕੀਤਾ, ਮੈਂ ਪਾਸਟਰ ਜੀ ਨੂੰ ਫੋਨ ਲਗਾਇਆ ਔਰ ਪਾਸਟਰ ਜੀ ਮੈਨੂੰ ਕਹਿੰਦੇ ਕਿ ਵਚਨ ਆ ਬਾਈਬਲ ਦਾ ਕਿ ਜੋ ਇਨਸਾਨ ਬੀਜਦਾ ਆ ਉਹੀ ਵੱਢਦਾ ਆ। ਤਾਂ ਕਹਿੰਦੇ ਤੁਸੀਂ ਬੋਲੋ ਕਿ ਤੁਸੀਂ ਚੰਗੇ ਹੋ ਚੁੱਕੇ ਆ। ਤਾਂ ਮੈਂ ਵਿਸ਼ਵਾਸ ਕੀਤਾ ਕਿ ਪਰਮੇਸ਼ਰ ਸੱਚਮੁੱਚ ਮੈਂ ਚੰਗੀ ਹੋ ਚੁੱਕੀ ਆ। ਔਰ ਪਰਮੇਸ਼ਰ ਦੇ ਦਾਸ ਦੇ ਦੁਆਰਾ ਜੋ ਮੈਨੂੰ ਵਰਡ ਮਿਲਿਆ, ਮੈਂ ਉਸ ਵਰਡ ਨੂੰ ਆਪਣੇ ਜੀਵਨ ਦੇ ਵਿੱਚ ਲਿਆ। ਔਰ ਉਸ ਤੋਂ ਬਾਅਦ ਵਿੱਚ ਜਦੋਂ ਵਰਡ ਲੈਣ ਤੋਂ ਬਾਅਦ ਵਿੱਚ ਮੇਰੇ ਜੀਵਨ ਦੇ ਵਿੱਚ ਔਰ ਵੀ ਬਹੁਤ ਸਾਰੇ ਹਾਲਾਤ ਸੀ ਕਿ ਜਿਵੇਂ ਮੇਰੀ ਅੱਖ ਦੇ ਉੱਪਰ ਇੱਕ ਇਹੋ ਜਿਹਾ ਹਾਲਾਤ ਸੀ ਕਿ ਜਿੱਦਾਂ ਇੱਕ ਗਿਲਟੀ ਬਣੀ ਹੋਈ ਹੈ ਅੱਖ ਦੇ ਉੱਪਰ। ਔਰ ਮੈਂ ਇਸ ਦੇ ਲਈ ਵੀ ਪਰਮੇਸ਼ਰ ਦੇ ਦਾਸ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਸਿਖਾਇਆ ਕਿ ਹਾਲਾਤ ਨੂੰ ਨਹੀਂ ਦੇਖਣਾ, ਤੁਸੀਂ ਦੇਖੋ ਕਿ ਜਿੱਦਾਂ ਤੁਹਾਡੀ ਸੱਜੀ ਅੱਖ ਹੈ ਉੱਦਾਂ ਖੱਬੀ ਅੱਖ ਵੀ ਹੋ ਚੁੱਕੀ ਆ। ਔਰ ਮੈਂ ਸੱਚਮੁੱਚ ਇਦਾਂ ਹੀ ਕੀਤਾ, ਰੈਗੂਲਰ ਮੈਂ ਸ਼ਬਦ ਬੀਜਣਾ ਸਟਾਰਟ ਕੀਤਾ ਕਿ ਪਰਮੇਸ਼ਰ ਜਿੱਦਾਂ ਮੇਰੀ ਸੱਜੀ ਅੱਖ ਆ ਉੱਦਾਂ ਖੱਬੀ ਅੱਖ ਵੀ ਹੋ ਚੁੱਕੀ ਆ। ਔਰ ਇਸ ਸ਼ਬਦ ਨੂੰ ਲੈਣ ਤੋਂ ਬਾਅਦ ਵਿੱਚ ਤਿੰਨਾਂ ਦਿਨਾਂ ਬਾਅਦ ਮੇਰੀ ਅੱਖ ਬਿਲਕੁਲ ਸਹੀ ਸੀ। ਮੈਂ ਬਹੁਤ ਖੁਸ਼ ਸੀ ਕਿ ਜਿਹਦੇ ਕਰਕੇ ਮੇਰੇ ਤੇ ਬਹੁਤ ਸਾਰਾ ਪੈਸਾ ਵੀ ਲੱਗਣਾ ਸੀ, ਮੇਰੀ ਮੰਮੀ ਵੀ ਬੜੇ ਪਰੇਸ਼ਾਨ ਰਹਿੰਦੇ ਸੀ। ਔਰ ਸਾਡੇ ਘਰ ਦੇ ਵਿੱਚ ਔਰ ਵੀ ਬਹੁਤ ਸਾਰੀਆਂ ਬਰਕਤਾਂ ਆਈਆਂ ਮੇਰੇ ਪੋਜ਼ਿਟਿਵ ਸਿੱਖਿਆ ਦੇ ਦੁਆਰਾ ਲੈਣ ਦੇ ਦੁਆਰਾ। ਜਿਵੇਂ ਮੇਰੀ ਸਿਸਟਰ ਦੀ ਮੈਰਿਜ ਸੀ ਔਰ ਘਰ ਦੇ ਵਿੱਚ ਜਦੋਂ ਵਿਆਹ ਰੱਖਿਆ ਹੋਇਆ ਸੀ ਤਾਂ ਵਿਆਹ ਦੇ ਕਾਰਨ ਪੈਸਾ ਨਹੀਂ ਸੀ ਹੈਗਾ ਤੇ ਮੇਰੇ ਪਾਪਾ ਬਹੁਤ ਡਰਿੰਕ ਕਰਦੇ ਸੀ, ਜਿਹਦੇ ਕਰਕੇ ਮੰਮੀ ਕਾਫੀ ਪਰੇਸ਼ਾਨ ਰਹਿੰਦੇ ਹੁੰਦੇ ਸੀ ਕਿ ਕਿੱਦਾਂ ਸਾਡਾ ਵਿਆਹ ਦਾ ਕੰਮ ਚੱਲੂਗਾ।
ਔਰ ਸਾਨੂੰ ਇੱਕ ਆਸ ਸੀ ਸਾਡੇ ਝੋਨੇ ਤੇ, ਅਸੀਂ ਖੇਤੀ ਦਾ ਕੰਮ ਕਰਦੇ ਹਾਂ, ਔਰ ਸਾਨੂੰ ਆਸ ਸੀ ਸਾਡੇ ਝੋਨੇ ਤੇ। ਝੋਨਾ ਵੱਢਿਆ ਹੋਇਆ ਪੈਲੀ ਦੇ ਵਿੱਚ ਪਿਆ ਸੀ ਔਰ ਉਹਦੇ ਤੇ ਮੀਂਹ ਪੈ ਗਿਆ, ਉਹਦੇ ਵਿੱਚ ਬਹੁਤ ਸਾਰਾ ਪਾਣੀ ਇਕੱਠਾ ਹੋ ਗਿਆ। ਪਾਣੀ ਇਕੱਠਾ ਹੋਣ ਤੋਂ ਬਾਅਦ ਵਿੱਚ ਮੇਰੀ ਮੰਮੀ ਬਹੁਤ ਸਾਰੇ ਪਰੇਸ਼ਾਨ ਹੋ ਗਏ, ਮੇਰੇ ਬ੍ਰਦਰ ਵੀ ਪਰੇਸ਼ਾਨ ਹੋ ਗਏ ਕਿ ਹੁਣ ਅਸੀਂ ਅੱਗੇ ਕਿੱਦਾਂ ਕਰਾਂਗੇ, ਵਿਆਹ ਦੇ ਦਿਨ ਵੀ ਰੱਖ ਦਿੱਤੇ ਆ। ਤਾਂ ਮੇਰੀ ਮੰਮੀ ਨੇ ਚਾਚਾ ਜੀ ਦੇ ਨਾਲ ਗੱਲ ਕੀਤੀ ਕਿ ਅਸੀਂ ਵਿਆਜੀ ਪੈਸੇ ਲੈ ਲਈਏ, ਤੋ ਵਿਆਜੀ ਪੈਸੇ ਲੈ ਲਈਏ। ਤੇ ਵਿਆਜੀ ਪੈਸੇ ਜਦੋਂ ਲੈਣ ਦੀ ਗੱਲ ਚੱਲ ਰਹੀ ਸੀ ਤਾਂ ਮੈਂ ਪਾਸਟਰ ਜੀ ਨਾਲ ਗੱਲ ਕੀਤੀ ਕਿ ਪਾਸਟਰ ਜੀ, ਇੱਦਾਂ ਇੱਦਾਂ ਮੇਰੇ ਮਤਲਬ ਘਰ ਵਿੱਚ ਸੋਚ ਰਹੇ ਆ। ਔਰ ਪਰਮੇਸ਼ਰ ਦੇ ਦਾਸ ਨੇ ਫਿਰ ਵਰਡ ਦਿੱਤਾ ਕਿ ਭਾਂਤ ਭਾਂਤ ਦੇ ਪਰਤਾਵਿਆਂ ਵਿੱਚ ਪਾਓ ਤੇ ਆਨੰਦ ਦੀ ਗੱਲ ਜਾਣੋ। ਜਦੋਂ ਉਹਨਾਂ ਨੇ ਇਹ ਸ਼ਬਦ ਦਿੱਤਾ ਕਿ ਤੁਹਾਡੇ ਹਾਲਾਤ ਦੇ ਪਿੱਛੇ ਬਰਕਤ ਆ, ਔਰ ਮੈਂ ਇਹੀ ਸ਼ਬਦ ਆਪਣੀ ਮੰਮੀ ਨੂੰ ਦੱਸਿਆ ਕਿ ਪਾਸਟਰ ਜੀ ਇੱਦਾਂ ਬੋਲ ਰਹੇ ਆ। ਔਰ ਜਦੋਂ ਮੰਮੀ ਨੇ ਇਹ ਸ਼ਬਦ ਸੁਣਿਆ ਤੇ ਮੰਮੀ ਦੇ ਮਨ ਤੋਂ ਚਿੰਤਾ ਦਾ ਇੱਕ ਬਰਡਨ ਸੀ ਜੋ ਖਤਮ ਹੋ ਗਿਆ। ਔਰ ਉਸ ਤੋਂ ਬਾਅਦ ਵਿੱਚ ਜਦੋਂ ਉਹਨਾਂ ਦੇ ਮਨ ਤੋਂ ਚਿੰਤਾ ਖਤਮ ਹੋ ਗਈ ਤਾਂ ਇਹੀ ਸ਼ਬਦ ਨੂੰ ਅਸੀਂ ਬੋਲਣਾ ਸਟਾਰਟ ਕਰ ਦਿੱਤਾ ਕਿ ਪਰਮੇਸ਼ਰ, ਇਸ ਹਾਲਾਤ ਦੇ ਪਿੱਛੇ ਬਰਕਤ ਆ, ਇਸ ਹਾਲਾਤ ਦੇ ਪਿੱਛੇ ਬਰਕਤ ਆ। ਔਰ ਇੱਦਾਂ ਬੋਲਦਿਆਂ ਬੋਲਦਿਆਂ ਜੋ ਝੋਨਾ ਗਿੱਲਾ ਸੀ ਉਹ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਕੁਛ ਵਿਕ ਗਿਆ। ਮੈਂ ਪਰਮੇਸ਼ਰ ਦਾ ਬੜਾ ਧੰਨਵਾਦ ਕਰਦੀ ਹਾਂ ਕਿ ਜੋ ਵਿਕਣ ਦੇ ਯੋਗ ਵੀ ਨਹੀਂ ਸੀ ਹੈਗਾ, ਪਰਮੇਸ਼ਰ ਨੇ ਉਸ ਝੋਨੇ ਨੂੰ ਵਿਕਾਇਆ। ਇਹਦੇ ਲਈ ਪਰਮੇਸ਼ਰ ਦਾ ਬੜਾ ਧੰਨਵਾਦ ਹੈ ਔਰ ਪਰਮੇਸ਼ਰ ਦੇ ਦਾਸ ਦਾ, ਜਿਨ੍ਹਾਂ ਨੇ ਸਾਨੂੰ ਪੋਜ਼ਿਟਿਵ ਸਿੱਖਿਆ ਦਿੱਤੀ ਆ। ਸਾਰਿਆਂ ਨੂੰ ਜੈ ਮਸੀਹ ਕੀ।
ਹਾਂਜੀ ਸਿਸਟਰ ਜੀ, ਤੁਸੀਂ ਪਹਿਲਾਂ ਤੋਂ ਸੰਡੇ ਚਰਚ ਖੁਦ ਜਾਂਦੇ ਨਹੀਂ ਸੀ, ਪਰ ਅੱਜ ਤੁਸੀਂ ਸੰਡੇ ਚਰਚ ਲਗਾ ਰਹੇ ਜੇ, ਲੋਕਾਂ ਨੂੰ ਮੈਸੇਜ ਦੇ ਰਹੇ ਜੇ, ਔਰ ਔਰ ਅੱਜ ਤੁਸੀਂ ਇਸ ਮੈਸੇਜ ਦੇ ਦੁਆਰਾ ਅ, ਕੀ ਆਪਣਾ ਤਜਰਬਾ ਦੱਸੋ ਬਸ।
ਹਾਂਜੀ, ਸੱਚਮੁੱਚ ਬ੍ਰਦਰ ਜੀ, ਇਹ ਗੱਲ ਸੱਚ ਆ ਕਿ ਮੈਨੂੰ ਚਰਚ ਜਾਣਾ ਬਿਲਕੁਲ ਪਸੰਦ ਨਹੀਂ ਸੀ। ਮੈਨੂੰ ਇਹ ਸੀ ਕਿ ਸੰਡੇ ਇੱਕ ਹੀ ਛੁੱਟੀ ਹੁੰਦੀ ਆ ਤਾਂ ਉਹ ਵੀ ਚਰਚ ਜਾ ਕੇ ਤੇ ਆਪਾਂ ਆਪਣਾ ਟਾਈਮ ਖਰਾਬ ਕਰਦੇ ਆ। ਤਾਂ ਸੱਚਮੁੱਚ ਮੇਰੇ ਆਂਢ ਗੁਆਂਢ ਬੜਾ ਬਲੈਸ ਆ। ਔਰ ਮੈਂ ਇਹ ਵੀ ਚੀਜ਼ ਨੂੰ ਸੋਚਦੀ ਸੀ ਕਿ ਸ- ਅਹ ਬਾਕੀਆਂ ਦੇ ਜੀਵਨ ਦੇ ਵਿੱਚ ਤੇ ਕਿੰਨੇ ਕੰਮ ਹੋ ਰਿਹਾ ਹੈ ਨਾ, ਤਾਂ ਸਾਡੇ ਜੀਵਨ 'ਚ ਪਰਮੇਸ਼ਰ ਨੇ ਕੀਤਾ ਹੀ ਕੀ ਆ। ਮੈਂ ਮਤਲਬ ਇਸ ਚੀਜ਼ ਤੋਂ ਮਨ ਉੱਠ ਗਿਆ ਸੀ ਮੇਰਾ ਔਰ ਮੈਂ ਚਰਚ ਜਾਣਾ ਪਸੰਦ ਨਹੀਂ ਸੀ ਕਰਦੀ। ਔਰ ਅਗਰ ਜੇ ਚਰਚ ਚਲ ਵੀ ਗਏ ਆ ਤਾਂ ਲੰਗਰ ਦੇ ਟਾਈਮ ਨਾਲ ਜਾਣਾ ਆ ਔਰ ਪਿੱਛੇ ਬੈਠਣਾ ਆ, ਔਰ ਪਿੱਛੇ ਬੈਠੇ ਬੈਠੇ ਅਸੀਂ ਮਤਲਬ ਇਹ ਸੋਚਣਾ ਕਿ ਪਾਸਟਰ ਦੀ ਨਿਗਾਹ ਸਾਡੇ ਤੇ ਨਾ ਪਵੇ ਤੇ ਅਸੀਂ ਪਿੱਛੋਂ ਉੱਠ ਕੇ ਪਿੱਛੇ ਦੇ ਪਿੱਛੇ ਹੀ ਆ ਜਾਣਾ। ਇਹੋ ਜਿਹੇ ਹਾਲਾਤ ਸੀ ਜੀਵਨ ਦੇ ਵਿੱਚ। ਮੈਨੂੰ ਚਰਚ ਜਾਣਾ ਬਿਲਕੁਲ ਵੀ ਪਸੰਦ ਨਹੀਂ ਸੀ, ਜਾਂ ਮੈਂ ਘਰ ਦੇ ਵਿੱਚ ਕੋਈ ਕੰਮ ਆਪਣਾ ਛੇੜ ਕੇ ਬਹਿ ਜਾਣਾ ਕਿ ਮੈਨੂੰ ਕੋਈ ਕਵੇ ਨਾ ਵੀ ਚਰਚ ਜਾਣ ਨੂੰ, ਤੇ ਮੈਂ ਬਹਾਨਾ ਬਣਾਉਣਾ ਕਿ ਮੈਨੂੰ ਤੇ ਆਹ ਕੰਮ ਆ, ਇਸ ਕਰਕੇ ਮੈਂ ਚਰਚ ਨਹੀਂ ਜਾਣਾ ਹੈਗਾ। ਇੱਦਾਂ ਦਾ ਮੇਰਾ ਜੀਵਨ ਸੀ। ਔਰ ਮੈਂ ਪਰਮੇਸ਼ਰ ਦਾ ਬੜਾ ਧੰਨਵਾਦ ਕਰਦੀ ਹਾਂ ਕਿ ਇੱਕ ਪੋਜ਼ਿਟਿਵ ਸਿੱਖਿਆ ਦੇ ਦੁਆਰਾ ਜੋ ਪਰਮੇਸ਼ਰ ਦੇ ਦਾਸ ਨੇ ਮੈਨੂੰ ਪੋਜ਼ਿਟਿਵ ਸਿੱਖਿਆ ਦਿੱਤੀ, ਉਹਨਾਂ ਮੈਨੂੰ ਸਿਖਾਇਆ ਕਿ ਇੱਕ ਚਰਚ ਜਾਣ ਦੇ ਨਾਲ ਕੀ ਫਾਇਦਾ ਆ, ਇੱਕ ਆਗਿਆਕਾਰੀ ਕਰਨ ਦੇ ਨਾਲ ਕੀ ਫਾਇਦਾ ਆ। ਔਰ ਜਦੋਂ ਇਹ ਮੈਨੂੰ ਸਿਖਾਉਂਦੇ ਸੀ, ਮੈਨੂੰ ਬੜਾ ਅੱਛਾ ਲੱਗਦਾ ਸੀ ਕਿ ਕਿੱਦਾਂ ਪਰਮੇਸ਼ਰ ਮੇਰੇ ਦੁਆਰਾ ਹੀ ਕੰਮ ਕਰ ਰਿਹਾ। ਇਹਨਾਂ ਇਹ ਸਿਖਾਉਂਦੇ ਸੀ ਸ਼ਬਦ ਨੂੰ ਔਰ ਮੈਂ ਉੱਦਾਂ ਕਰਦੀ ਸੀ, ਔਰ ਜਿੱਦਾਂ ਹੀ ਇਹਨਾਂ ਦੇ ਦੁਆਰਾ ਸ਼ਬਦ ਆਉਂਦੇ ਸੀ ਮੈਂ ਕਰਦੀ ਸੀ, ਔਰ ਪਰਮੇਸ਼ਰ ਉੱਦਾਂ ਹੀ ਜੀਵਨ ਦੇ ਵਿੱਚ ਕੰਮ ਕਰਦੇ ਸੀ। ਔਰ ਇੱਦਾਂ ਮੇਰਾ ਇੰਟਰਸਟ ਵੱਧਦਾ ਗਿਆ।
ਇੰਟਰਸਟ ਵੱਧਦਾ ਗਿਆ ਬਹੁਤ, ਮੈਨੂੰ ਮਤਲਬ ਆਨੰਦ ਆਉਣ ਲੱਗ ਪਿਆ ਇੱਦਾਂ ਕਰਨ ਦੇ ਨਾਲ ਕਿ ਇੱਕਦਮ ਪੋਜ਼ੀਟਿਵ ਸ਼ਬਦ ਬੋਲੋ ਔਰ ਉੱਦਾਂ ਹੀ ਕੰਮ ਹੋ ਜਾਂਦਾ ਆ। ਤੋ ਮੈਂ ਜਿੱਦਾਂ ਚਰਚ ਜਾਣਾ ਸਟਾਰਟ ਕੀਤਾ ਤਾਂ ਮੈਨੂੰ ਬੜੀ ਮਤਲਬ ਸਮਝ ਆਉਣੀ ਸਟਾਰਟ ਹੋ ਗਈ ਵਚਨ ਦੀ ਕਿ ਕਿੱਦਾਂ ਪਰਮੇਸ਼ਰ ਕੰਮ ਕਰਦੇ ਆ, ਪਰਮੇਸ਼ਰ ਕੌਣ ਆ, ਪਰਮੇਸ਼ਰ ਕਿੱਦਾਂ ਕੰਮ ਕਰਦੇ ਆ। ਔਰ ਮੈਂ ਇੱਦਾਂ ਕਰਕੇ ਬੜਾ ਕੁਝ ਸਿੱਖਣਾ ਸਟਾਰਟ ਕਰ ਗਈ। ਮੈਂ ਪਹਿਲਾਂ ਵੀ ਬਹੁਤ ਸਾਰੀਆਂ ਚਰਚਾਂ ਦੇ ਵਿੱਚ ਜਾਂਦੀ ਸੀ, ਪਰ ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਪਰਮੇਸ਼ਰ ਕਿੱਦਾਂ ਕੰਮ ਕਰਦੇ ਆ, ਪਰਮੇਸ਼ਰ ਕੋਲੋਂ ਕਿੱਦਾਂ ਕੰਮ ਲਿਆ ਜਾਂਦਾ ਹੈ। ਮੈਨੂੰ ਇਹਨਾਂ ਚੀਜ਼ਾਂ ਦੀ ਬਿਲਕੁਲ ਵੀ ਨੌਲੇਜ ਨਹੀਂ, ਪਰ ਜਦ ਹੀ ਪਰਮੇਸ਼ਰ ਦੇ ਦਾਸ ਨੇ ਮੈਨੂੰ ਸਿਖਾਉਣਾ ਸਟਾਰਟ ਕੀਤਾ, ਮੇਰਾ ਇੰਟਰਸਟ ਵਧਿਆ ਇਹਨਾਂ ਕੰਮਾਂ ਦੇ ਵਿੱਚ ਔਰ ਮੈਂ ਆਪਣੇ ਵਿਸ਼ਵਾਸ ਦੇ ਪ੍ਰੈਕਟੀਕਲਾਂ ਨੂੰ ਲੈ ਕੇ ਤੇ ਮੈਂ ਲੋਕਾਂ ਨੂੰ ਸਿਖਾਉਣਾ ਸਟਾਰਟ ਕੀਤਾ ਕਿ ਪਰਮੇਸ਼ਰ ਮੇਰੇ ਜੀਵਨ ਦੇ ਵਿੱਚ ਇੱਦਾਂ ਕੰਮ ਕਰ ਰਹੇ ਆ, ਤੁਸੀਂ ਵੀ ਆਹ ਸ਼ਬਦ ਬੋਲੋ ਤੇ ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨਗੇ। ਇੱਦਾਂ ਕਰਦੇ ਕਰਦੇ ਬਹੁਤ ਸਾਰੇ ਲੋਕ ਮੇਰੇ ਦੁਆਰਾ ਸਿੱਖਣ ਲੱਗ ਪਏ ਔਰ ਉਹਨਾਂ ਨੂੰ ਵੀ ਸਹੀ ਲੱਗਣ ਲੱਗ ਪਿਆ ਕਿ ਹਾਂ, ਜੋ ਤੁਸੀਂ ਸਿਖਾਉਂਦੇ ਆ, ਤੁਸੀਂ ਸਹੀ ਸਿਖਾਉਂਦੇ ਆ। ਔਰ ਪਰਮੇਸ਼ਰ ਦਾ ਬੜਾ ਧੰਨਵਾਦ ਆ ਬ੍ਰਦਰ ਜੀ, ਅੱਜ ਮੇਰੇ ਕੋਲ ਪੰਜਾਹ ਤੋਂ ਸੱਠ ਲੋਕ ਆ ਜੋ ਸਿੱਖਦੇ ਆ। ਪਹਿਲਾਂ ਮੇਰੇ ਪਿੰਡ ਵਿੱਚ ਹੀ ਮੈਨੂੰ ਕੋਈ ਨਹੀਂ ਜਾਣਦਾ ਸੀ, ਅੱਜ ਮੇਰੇ ਲਾਗੇ ਦੇ ਪਿੰਡਾਂ ਵਿੱਚ ਵੀ ਮੈਨੂੰ ਜਾਣਦੇ ਆ। ਮੈਂ ਪਰਮੇਸ਼ਰ ਦੇ ਦਾਸ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਇਸ ਗਵਾਹੀ ਦੇ ਲਈ।
ਤਾਂ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਆ ਜੋ ਪਰਮੇਸ਼ਰ ਨੇ ਆਪਣੀ ਬੱਚੀ ਨੂੰ ਚੁਣਿਆ ਔਰ ਖੜਾ ਕੀਤਾ। ਔਰ ਮੇਰਾ ਵਿਸ਼ਵਾਸ ਹੈ ਇਸ ਗਵਾਹੀ ਦੇ ਦੁਆਰਾ ਕਲੀਸਿਆ ਆਪ ਸਭ ਨੂੰ ਪਰਮੇਸ਼ਰ ਵੱਡੀ ਬਰਕਤ ਦੇ ਚੁੱਕੇ ਆ। ਸਾਰਿਆਂ ਨੂੰ ਜੈ ਮਸੀਹ।
ਜੈ ਮਸੀਹ।